ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਅਮਨ ਅਜਨੌਦਾ ਤੇ ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਬੂਟਾ ਸਿੰਘ ਜੀ ਭੰਦੋਹਲ ਇੱਕ ਕੋਰੜਾ ਛੰਦ ਪੇਸ਼ ਕਰ ਰਹੇ ਹਾਂ ਜੀ, ਕਿਸਾਨੀ ਸੰਕਟ ਦੇ ਮੱਦੇਨਜ਼ਰ ਜੋ ਕਾਫਲੇ ਦਿੱਲੀ ਵੱਲ ਨੂੰ ਰਵਾਨਾ ਹੋਏ ਨੇ ਉਹਨਾਂ ਲਈ, ਜਿਹਦੇ ਵਿੱਚ ਸਾਡੀ ਮਦਦ ਕੀਤੀ ਹੈ ਸ਼੍ਰੀ ਹਰਦੇਵ ਹਮਦਰਦ ਜੀ ਨੇ। ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਊਗਾ।
ਓ ਬੱਲੇ ਓ ਜਵਾਨਾ, ਕਰਤੀ ਕਮਾਲ ਤੂੰ, ਬੰਦ ਕਰ ਪਾਣੀ ਦਿੱਤੀ ਮਾਰ ਛਾਲ ਤੂੰ।
ਹੌਸਲੇ ਬੁਲੰਦ ਪੁੱਤਰ ਜਵਾਨਾਂ ਦੇ, ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ। ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ।
ਓ ਫਿਰਦੇ ਜ਼ਮੀਨਾਂ ਨੂੰ ਜੋ ਹੱਥ ਪਾਉਣ ਨੂੰ, ਕੀਤਾ ਮਜਬੂਰ ਘਰੋਂ ਬਾਹਰ ਆਉਣ ਨੂੰ।
ਘੁੱਟ ਦਿੱਤੇ ਗਲ ਸਾਡੇ ਅਰਮਾਨਾਂ ਦੇ, ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ। ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ।
ਓ ਚੁੱਪ ਬੈਠਿਆ ਨਾ ਹੁਣ ਸਰੇ ਸੱਜਣਾ, ਚੱਲ ਕੇ ਨੀ ਆਉਣੇ ਹੱਕ ਘਰੇ ਸੱਜਣਾ।
ਹਾਏ ਡੱਕ ਨਹੀਂ ਹੋਣੇ ਹੌਸਲੇ ਤੂਫਾਨਾਂ ਦੇ, ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ। ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ।
ਲੱਗਦੀ ਨਾ ਨੀਤ ਤੇਰੀ ਠੀਕ ਹਾਕਮਾ, ਭੁੱਲ ਜੀ ਨਾ ਛੱਬੀ ਤੂੰ ਤਰੀਕ ਹਾਕਮਾ।
ਹਾਏ ਮੁੜਦੇ ਨਾ ਪਿੱਛੇ ਪੱਕੇ ਆ ਜ਼ੁਬਾਨਾਂ ਦੇ, ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ। ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ।
ਹੋ ਜੰਗਾਂ ਜੁੱਧਾਂ ਵੇਲੇ ਅਸੀਂ ਅੜੇ ਭੁੱਲਿਆ, ਮਾਤ ਭੂਮੀ ਖਾਤਰ ਅਸੀਂ ਲੜੇ ਭੁੱਲਿਆ।
ਚੰਗੇ ਮੁੱਲ ਤਾਰੇ ਸਾਡੇ ਅਹਿਸਾਨਾਂ ਦੇ, ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ। ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ।
ਹੋ ਭਗਤ ਸਰਾਭੇ ਦੇ ਨੇ ਜਾਏ ਸੂਰਮੇ, ਡਰਦੇ ਨਾ ਕਿਸੇ ਤੋਂ ਡਰਾਏ ਸੂਰਮੇ।
ਜਾਣਦੇ ਨਾ ਸੌਦੇ ਕਰਨੇ ਇਮਾਨਾਂ ਦੇ, ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ।
ਉਹ ਦਿੱਲੀ ਵੱਲ ਚੱਲੇ ਕਾਫਲੇ ਕਿਸਾਨਾਂ ਦੇ।
ਸਾਰਿਆਂ ਦਾ ਧੰਨਵਾਦ ਜੀ। ਜੇ ਚੰਗਾ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਮਿਹਰਬਾਨੀ।